ਮੈਂ ਅੱਜ ਵੀ ਕਹਿ ਦਿਆਂ, ਉਹ ਲੋਕ ਈਸਾਈ ਨਹੀਂ, ਨਾ ਈਸਾਈ ਬਣੇ, ਉਹ ਲੋੜਾਂ ਵਾਸਤੇ ਈਸਾਈ ਖਵਾਉਂਦੇ ਆਪਣੇ ਆਪ ਨੂੰ।
ਹੂੰ ਹੂੰ
ਇੱਥੇ ਉਹ ਲੋਕ, ਵੱਡੇ ਵੱਡੇ ਲੋਕ ਜਿਹੜੇ ਨਾਂ ਸਿੰਘ ਲਿਖਦੇ ਆ, ਅਜੇ ਵੀ ਆਪਣੇ ਜੱਟ ਸਿੱਖ ਕਹਿੰਦੇ ਆ, ਉਹ ਵੀ ਈਸਾਈ ਬਣੇ ਨੇ
ਹੂੰ ਓਕੇ।
ਔਰ ਉਹਨਾਂ ਦੇ ਬਕਾਇਦਾ ਤੌਰ ਤੇ ਪਾਦਰੀ ਬਣੇ ਨੇ ਉਹ।
ਹੂੰ
ਹੁਣ ਨਾ ਆਪਾਂ ਕੀ ਲੈਣਾ ਕਿਸੇ ਦਾ, ਲੇਕਿਨ ਇਹ ਸਿਰਫ ਇਸ ਕਰਕੇ ਆ ਵੀ ਹੁਣ ਇਹ ਜਿਹੜੀ ਆ ਆਰਐਸ ਚਾਹੁੰਦੀ ਆ ਵੀ ਕਿਸੇ ਨਾ ਕਿਸੇ ਜਿਹੜੀ ਈਸਾਈਆਂ ਦੀ ਗਿਣਤੀ ਵੱਧਦੀ, ਕਿਉਂ? ਸਿੱਖ ਸੈਕੰਡਰੀ ਨੇ, ਪਹਿਲੇ ਨੰਬਰ ਤੇ ਮੁਸਲਮਾਨ ਤੇ ਦੂਸਰੇ ਨੰਬਰ ਤੇ ਈਸਾਈ ਉਹਨਾਂ ਦੀ ਹਿੱਟ ਲਿਸਟ ਤੇ।
ਹੂੰ
ਸਿੱਖਾਂ ਬਾਰੇ ਤੇ ਕਹਿ ਦਿੰਦੇ ਵੀ ਕੇਸਾਧਾਰੀ ਹਿੰਦੂ ਨੇ, ਇਹ ਗੁਰੂ ਸਾਹਿਬ ਨੇ ਇੱਕ ਫੌਜ ਬਣਾਈ, ਉਹ ਤੇ ਹਿੰਦੂਆਂ ਦੀ ਰਾਖੀ ਕਰਨ ਵਾਸਤੇ ਬਣਾਈ ਹੈ।
ਹੂੰ
ਇਸ ਕਰਕੇ ਪਿੰਡਾਂ ਦੇ ਵਿੱਚ ਜਾ ਕੇ ਇਹਨਾਂ ਦਾ ਨਿਸ਼ਾਨਾ ਸਿਰਫ ਇਹ ਆ ਵੀ ਇਹ ਵੇਖਣਾ ਵੀ ਹੁਣ ਤੱਕ ਕਿੰਨੇ ਸਿੱਖ ਈਸਾਈ ਬਣ ਚੁੱਕੇ ਆ ਤੇ ਉਹਨਾਂ ਦੀ ਵਾਪਸੀ ਕਿਵੇਂ ਹੋ ਸਕਦੀ, ਉਹਦਾ ਸਾਰਾ ਸਰਵੇ ਹੋ ਰਿਹਾ। ਬਾਕੀ ਜਿਹੜੀਆਂ ਕਹਿੰਦੇ ਨੇ ਸਕੀਮਾਂ ਨੂੰ ਕਰ ਰਹੇ ਆ, ਜੇ ਕਰ ਰਹੇ ਉਹ ਗਲਤ ਆ। ਉਹ
ਹੂੰ ਓਕੇ।
ਸਕੀਮਾਂ ਤੇ ਲੋਕਾਂ ਨੂੰ ਜਾਣਕਾਰੀ ਦੇਣ ਵਾਲੇ ਤੇ ਹਰ ਹਰ ਕਿਤੇ ਬੰਦੇ ਹੱਥ 'ਚ ਐਂਡਰਾਇਡ ਫੋਨ, ਅਖਬਾਰਾਂ ਵਾ, ਰੇਡੀਓ, ਸਾਰਾ ਕੇਂਦਰ 'ਚ ਕੰਟਰੋਲ ਕਿਹਦਾ? ਬੀਜੇਪੀ ਦਾ ਹੈਗਾ, ਜੋ ਮਰਜ਼ੀ ਕਰ ਸਕਦੀ ਹੈ।
ਇਹ ਫਿਰ ਪੰਜਾਬ ਸਰਕਾਰ ਵੱਲੋਂ ਇਹਦੇ ਠੀਕ ਜੀ।
ਪੰਜਾਬ ਸਰਕਾਰ ਨੇ ਇਸ ਕਰਕੇ ਕੀਤਾ ਵੀ ਉਹਨਾਂ ਨੂੰ ਆਪਣਾ ਖਤਰਾ ਪੈਦਾ ਹੋ ਗਿਆ ਵੀ ਇੱਕ ਤੇ ਨਾਲ ਜਿੱਥੇ ਜਾਂਦੇ ਉੱਥੇ ਪ੍ਰਚਾਰ ਬੀਜੇਪੀ ਦਾ ਕਰਦੇ ਵੀ ਬੀਜੇਪੀ ਤੁਹਾਨੂੰ ਆਹ ਸਹੂਲਤਾਂ ਦੇ ਰਹੀ ਆ, 81 ਕਰੋੜ ਲੋਕਾਂ ਨੂੰ ਬਕਾਇਦਾ ਤੌਰ ਤੇ ਬੀਜੇਪੀ ਜਿਹੜੀ ਆ ਉਹ ਰਾਸ਼ਨ ਦੇ ਰਹੀ ਹੈ।
ਹੂੰ ਹੂੰ
ਇਹ ਪ੍ਰਚਾਰ ਬੜਾ ਵੱਡਾ ਹੁੰਦਾ।
ਹੂੰ ਜੀ।
ਫਿਰ ਜਿਨ੍ਹਾਂ ਦੀਆਂ ਬਕਾਇਦਾ ਤੌਰ ਤੇ ਪੈਨਸ਼ਨ ਲੱਗਣੀ, ਉਹ ਫਾਰਮ ਭਰੇ ਜਾ ਰਹੇ ਨੇ, ਤੁਹਾਡੀ ਪੈਨਸ਼ਨ ਲਵਾ ਦੇਂਗੇ, ਆ ਕਰ ਦੇਂਗੇ। ਮਤਲਬ ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਵਾ। ਉਹਦੇ ਕਰਕੇ ਆਮ ਆਦਮੀ ਪਾਰਟੀ ਨੂੰ ਖਤਰਾ ਪੈਦਾ ਹੋ ਗਿਆ ਵੀ ਇਹ ਸਾਡੇ ਆਉਣ ਵਾਲੇ ਜੋੜਾਂ 'ਚ ਇੱਥੇ ਬਹਿਣਗੇ, ਜੇ ਇੱਕ ਵਾਰੀ ਵੜ ਗਏ ਇੱਥੇ ਤੇ ਮੁੜ ਕੇ ਸਾਡੀ ਕਿਸੇ ਬਾਤ ਨਹੀਂ ਪੁੱਛਣੀ। ਸਹੀ ਗੱਲ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਹੂੰ ਹੂੰ ਬਿਲਕੁਲ।
ਉਹਨਾਂ ਕੋਲ ਇਨਫੋਰਮੇਸ਼ਨ ਆਈ ਵੀ ਇਹ ਪ੍ਰਾਈਵੇਟ ਤੌਰ ਤੇ ਉਹਨਾਂ ਕੋਲੋਂ ਕੁਝ ਕਲੈਕਸ਼ਨ ਇਕੱਠੀ ਲੈ ਰਹੇ ਨੇ, ਜਾਣਕਾਰੀ ਲੈ ਰਹੇ ਨੇ, ਉਹ ਸੂਬੇ ਦੇ ਹਿੱਤ 'ਚ ਨਹੀਂ, ਤੁਹਾਡੇ ਹਿੱਤ 'ਚ ਨਹੀਂ, ਜਿਹਦੇ ਕਰਕੇ ਉਹ ਕਹਿੰਦਾ ਉਹਨਾਂ ਵੀ ਨਹੀਂ ਵੀ ਤੁਹਾਨੂੰ ਇਹ ਜਾਣਕਾਰੀ ਨਹੀਂ ਦੇਣੀ ਤੁਹਾਨੂੰ।
ਹੂੰ।
ਤੇ ਪ੍ਰਾਈਵੇਟ ਜਾਣਕਾਰੀ ਹਾਸਲ ਕਰਨ ਦਾ ਕਿਸੇ ਨੂੰ ਅਧਿਕਾਰ ਵੀ ਨਹੀਂ ਹੈਗਾ ਇਸ ਤਰੀਕੇ ਨਾਲ। ਇਹ ਇੱਕ ਨਹੀਂ, ਕਈ ਗੱਲਾਂ ਮਿਕਸ ਹੋਈਆਂ ਪਈਆਂ।